ਉਸ ਮੁਤਾਬਕ ਇਹ ਲੱਗ ਰਿਹਾ ਵਾ ਵੀ ਆਮ ਆਦਮੀ ਪਾਰਟੀ ਦੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਬਾਜੀ ਮਾਰੂਗੀ। ਰਵਨੀਤ ਬਿੱਟੂ ਦੇ ਤੁਸੀਂ 10 ਸਾਲ ਦੀ ਪਰਫਾਰਮੈਂਸ ਦੇਖ ਲਓ। ਮੇਰਾ ਖਿਆਲ ਆ ਜਿੱਦਣ ਰਵਨੀਤ ਬਿੱਟੂ ਪਿੰਡਾਂ 'ਚ ਆਇਆ, ਤੁਹਾਡੇ ਚੈਨਲ ਤੁਸੀਂ ਖਬਰ ਕਰੋ, ਪਿੰਡਾਂ 'ਚ ਨਹੀਂ ਉਹਨੂੰ ਵੜਨ ਦੇਣਾ ਕਿਸੇ ਨੇ। 10 ਸਾਲ 'ਚ ਕੀਤਾ ਕੁਛ ਨਹੀਂ ਯਾਰ, ਇਹ ਥੋੜ੍ਹਾ ਤੁਸੀਂ ਕਿਤੇ ਜਾਓ, ਗੋਡੀਂ ਹੱਥ ਲਾਓ, ਗੱਲਾਂ ਬਾਤਾਂ ਕਰੋ ਤੇ ਵੋਟਾਂ ਲੈ ਜਾਓ, ਮੁੜ ਕੇ 10 ਸਾਲ ਲੋਕਾਂ ਦੀ ਸਾਰ ਨਾ ਲਵੋ। ਤੇ ਦੂਸਰਾ ਤੁਸੀਂ ਲਾ ਲਓ ਰਾਜਾ ਵੜਿੰਗ, ਉਹ ਤਾਂ ਮੇਰਾ ਖਿਆਲ ਇੱਕ ਜਿਵੇਂ ਕਿ ਪਿਕਨਿਕ ਮਨਾਉਣ ਆਇਆ ਮਹੀਨੇ ਕੁ ਵਾਸਤੇ। ਤਾਂ ਬੇਅੰਤ ਸਿੰਘ ਦਾ ਪੋਤਾ ਕੀ ਆ? ਪੰਜਾਬ ਦਾ ਘਾਣ ਕੀਤਾ, ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਵਾ। ਇਹ ਗੱਲਾਂ ਲੰਬਾ ਟਾਈਮ ਨਹੀਂ ਚੱਲਦੀਆਂ ਹੁੰਦੀਆਂ ਹੈਗੀਆਂ, ਲੋਕ ਹੁਣ ਸਮਝ ਚੁੱਕੇ ਨੇ। ਤੇ ਤੁਸੀਂ ਇੱਕ ਬੀਬੀ ਵਾਲਾ ਸਵਾਲ ਤਾਂ ਵਾਰ-ਵਾਰ ਕਰ ਰਹੇ ਹੋ, ਜਿਹੜੇ ਕਰ ਤੇ ਰਹੇ ਹੋ ਵੀ ਦੱਸੋ। ਪੰਜਾਬ ਦੇ ਵਿੱਚ 90% ਲੋਕਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ।
ਸਪੋਰਟਸ ਵਿੰਗ ਨੂੰ ਲੀਡ ਕਰ ਰਹੇ ਹੋ, ਪ੍ਰੈਜ਼ੀਡੈਂਟ ਲਾਇਆ ਤੁਹਾਨੂੰ। ਕੀ ਸਪੋਰਟਸ ਦੀਆਂ ਕੀ ਲੋੜਾਂ ਨੇ, ਕੀ ਉਮੀਦਾਂ ਨੇ ਸਰਕਾਰ ਤੋਂ, ਸਪੋਰਟਸ ਲਈ ਕੀ ਕਰਨਾ ਸਰਕਾਰ ਨੇ, ਕੀ ਤੁਹਾਡੀਆਂ ਵੀ ਲੋੜਾਂ ਹੋਣਗੀਆਂ ਸਪੋਰਟਸ ਦੇ ਲਈ?
ਤਾਂ ਜੌਬ ਕਿਹਨੇ ਦੇਣੀ ਆ ਯਾਰ? ਜੇ ਓਲੰਪਿਕ ਦੇ ਮੈਡਲ ਜੇਤੂ ਨੂੰ ਜੌਬ ਨਹੀਂ ਮਿਲਦੀ ਤੇ ਆਮ ਬੱਚਾ ਨੇ ਕੀ ਕਰਨਾ ਸਪੋਰਟਸ ਕਰਕੇ? ਆਮ ਆਦਮੀ ਪਾਰਟੀ ਜੀ ਮਿਨੀਮਮ 8 ਤੋਂ 9 ਸੀਟਾਂ ਜਿੱਤੂ ਜੇ ਮਾੜੀ ਪਰਫਾਰਮੈਂਸ ਹੋਈ ਤੇ। ਪਰ ਜੇ ਭਾਜਪਾ ਨੇ ਬਾਰਡਰ ਨਹੀਂ ਪਾਰ ਕਰਨ ਦਿੱਤਾ ਤੇ ਹੁਣ ਜਿਹੜੇ ਪਿੰਡਾਂ ਵਾਲੇ ਉਹ ਪਿੰਡਾਂ 'ਚੋਂ ਨਹੀਂ ਵੜਨ ਦੇ ਰਹੇ ਭਾਜਪਾ ਨੂੰ।
ਪੰਜਾਬ ਦੇ ਵਿੱਚ ਲੋਕ ਸਭਾ ਦਾ ਅਖਾੜਾ ਪੂਰਾ ਭਖਿਆ ਹੋਇਆ। ਮੇਰੇ ਨਾਲ ਸਪੋਰਟਸ ਵਿੰਗ ਆਮ ਆਦਮੀ ਪਾਰਟੀ ਦੇ ਜਗਰੂਪ ਜਰਖੜ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲੋਕ ਸਭਾ ਦੇ ਵਿੱਚ ਗੱਲ ਕਰ ਲਈਏ ਜੀ, ਪੂਰਾ ਅਖਾੜਾ ਮਘਿਆ ਹੋਇਆ, ਸਿਆਸਤ ਪੂਰੀ ਭਖੀ ਹੋਈ ਆ, ਕਿਵੇਂ ਲੱਗਦਾ, ਕੀ ਓਵਰਆਲ ਸਥਿਤੀ ਆ, ਕੌਣ ਲੱਗਦਾ ਬਾਜ਼ੀ ਮਾਰੇਗਾ ਇਸ ਵਾਰ?
ਸਭ ਤੋਂ ਪਹਿਲਾਂ ਤਾਂ ਵਿੱਕੀ ਜੀ, Punjab Di gall ਜਿਹੜਾ ਚੈਨਲ ਆ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਿਰ ਤੁਸੀਂ ਆ ਜਾਓ ਲੋਕ ਸਭਾ ਦੇ ਉੱਤੇ, ਤੇ ਲੋਕ ਸਭਾ ਦੇ ਉੱਤੇ ਦੇਖੋ ਸਾਰੀਆਂ ਵੱਖ-ਵੱਖ ਪਾਰਟੀਆਂ ਆਪਦੇ ਮੁੱਦੇ ਲੈ ਕੇ, ਆਪਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ 'ਚ ਜਾ ਰਹੀਆਂ ਨੇ। ਫੈਸਲਾ ਲੋਕਾਂ ਨੇ ਕਰਨਾ। ਜਿੱਦਾਂ ਵੀ ਆਪਣਾ 22 ਦੇ ਵਿੱਚ ਲੋਕਾਂ ਨੇ ਇੱਕ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਦਿੱਤਾ। ਤੇ ਜੋ ਜਿੰਨਾ ਕੁ ਮੇਰਾ ਆਪਦਾ ਜ਼ਿੰਦਗੀ ਦਾ ਪੋਲੀਟੀਕਲ ਤਜਰਬਾ ਜਾਂ ਜਿੰਨਾ ਕੁ ਲੋਕਾਂ 'ਚ ਵਿਚਰ ਰਹੇ ਆ, ਉਸ ਮੁਤਾਬਕ ਇਹ ਲੱਗ ਰਿਹਾ ਵਾ ਵੀ ਆਮ ਆਦਮੀ ਪਾਰਟੀ ਦੇ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਬਾਜੀ ਮਾਰੂਗੀ। ਤੇ ਨੈਸ਼ਨਲ ਪੱਧਰ 'ਤੇ ਤਾਂ ਹਜੇ ਮੈਂ ਕੋਈ ਇੰਨਾ ਐਨਾਲਿਸਿਸ ਨਹੀਂ ਕਰ ਸਕਦਾ, ਤੇ ਪਰ ਪੰਜਾਬ ਦੇ ਵਿੱਚ ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜਾ 2 ਸਾਲ ਦੀ ਪਰਫਾਰਮੈਂਸ ਆ ਤੇ ਹੁਣ ਤੱਕ ਜਿਹੜੀਆਂ 70 ਸਾਲ ਦੀ ਟੋਟਲ ਪਰਫਾਰਮੈਂਸ ਸੀ ਦੂਸਰੀਆਂ ਪਾਰਟੀਆਂ ਦੀ, ਉਹਦੇ ਨਾਲ ਇਹਨਾਂ ਦੀ 2 ਸਾਲ ਦੀ ਪਰਫਾਰਮੈਂਸ ਕਾਫੀ।
Ludhiana ਦੀ ਗੱਲ ਕਰ ਲਈਏ, ਕੀ ਚੁਣੌਤੀਆਂ ਹੋ ਸਕਦੀਆਂ ਨੇ ਆਮ ਆਦਮੀ ਪਾਰਟੀ ਦੇ ਲਈ? ਸਾਹਮਣੇ ਰਾਜਾ ਵੜਿੰਗ ਨੇ, ਰਵਨੀਤ ਬਿੱਟੂ ਨੇ, ਲਗਾਤਾਰ ਐਮਪੀ ਰਹਿ ਚੁੱਕੇ ਨੇ ਇੱਥੋਂ।
ਰਵਨੀਤ ਬਿੱਟੂ ਦੇ ਤੁਸੀਂ 10 ਸਾਲ ਦੀ ਪਰਫਾਰਮੈਂਸ ਦੇਖ ਲਓ। ਮੇਰਾ ਖਿਆਲ ਆ ਜਿੱਦਣ ਰਵਨੀਤ ਬਿੱਟੂ ਪਿੰਡਾਂ 'ਚ ਆਇਆ, ਤੁਹਾਡੇ ਚੈਨਲ ਤੁਸੀਂ ਖਬਰ ਕਰੋ, ਪਿੰਡਾਂ 'ਚ ਨਹੀਂ ਉਹਨੂੰ ਵੜਨ ਦੇਣਾ ਕਿਸੇ ਨੇ। 10 ਸਾਲ 'ਚ ਕੀਤਾ ਕੁਛ ਨਹੀਂ ਯਾਰ, ਇਹ ਥੋੜ੍ਹਾ ਤੁਸੀਂ ਕਿਤੇ ਜਾਓ, ਗੋਡੀਂ ਹੱਥ ਲਾਓ, ਗੱਲਾਂ ਬਾਤਾਂ ਕਰੋ ਤੇ ਵੋਟਾਂ ਲੈ ਜਾਓ, ਮੁੜ ਕੇ 10 ਸਾਲ ਲੋਕਾਂ ਦੀ ਸਾਰ ਨਾ ਲਵੋ। ਬਿੱਟੂ ਕਿਤੇ ਨਹੀਂ ਖੜਦਾ ਹੈਗਾ। ਆਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ, ਜੇ ਉਹਦੀ ਚੰਗੀ ਚੰਗੀ ਪਰਫਾਰਮੈਂਸ ਤਾਂ ਤੀਏ ਨੰਬਰ 'ਤੇ ਆਊਗਾ, ਨਹੀਂ ਉਹ ਚੌਥੇ ਨੰਬਰ 'ਤੇ ਤਾਂ ਪੱਕਾ ਹੀ ਹੈਗਾ ਵਾ। ਤੇ ਦੂਸਰਾ ਤੁਸੀਂ ਲਾ ਲਓ ਰਾਜਾ ਵੜਿੰਗ, ਉਹ ਤਾਂ ਮੇਰਾ ਖਿਆਲ ਇੱਕ ਜਿਵੇਂ ਕਿ ਪਿਕਨਿਕ ਮਨਾਉਣ ਆਇਆ ਮਹੀਨੇ ਕੁ ਵਾਸਤੇ। ਤੇ ਇਹ ਇੱਦਾਂ ਨਹੀਂ ਹੁੰਦਾ ਕਿ ਵੀ ਤੁਸੀਂ ਐਟ ਏ ਟਾਈਮ ਹੀ ਕੋਈ ਕੈਂਡੀਡੇਟ ਦੇ ਦਿਓ। ਤੇ ਚਲੋ ਠੀਕ ਆ, ਅੱਗੇ ਚੱਲਦਾ ਹੀ ਰਣਨੀਤੀ। ਇਸ ਟਾਈਮ ਲੋਕਾਂ 'ਚ ਬਹੁਤ ਵੱਡੀ ਅਵੇਅਰਨੈਸ ਹੈਗੀ ਆ।
ਆਪਣਾ ਰਾਜਾ ਵੜਿੰਗ ਨਹੀਂ ਕਿਤੇ ਖੜਨਾ ਹੈਗਾ। ਤੇ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਵੀ ਅਕਾਲੀ ਦਲ।
ਰਾਜਾ ਵੜਿੰਗ ਤਾਂ ਕਹਿੰਦੇ ਰੇਸ 'ਚ ਹੀ ਅਸੀਂ ਆ, ਮੈਂ ਤਾਂ ਬਿੱਟੂ ਨੂੰ ਹਰਾਉਣ ਆਇਆ, ਕਹਿੰਦੇ ਬਿੱਟੂ ਦੀ ਹਿੰਡ ਭੰਨਣੀ ਸੀ, ਬਿੱਟੂ ਨੂੰ ਹਰਾਉਣ ਲਈ ਆਇਆ ਮੈਂ, ਜ਼ਿੰਮੇਵਾਰੀ ਮੇਰੀ ਲੱਗੀ ਆ, ਮੈਂ ਇੱਥੇ ਆਇਆ ਵਾਂ।
ਫਿਰ ਉਹ ਸਿਆਣੀ ਗੱਲ ਕਹਿ ਰਿਹਾ, ਸੱਚੀ ਗੱਲ ਕਹਿ ਰਿਹਾ ਨਾ, ਬਿੱਟੂ ਨੂੰ ਹੀ ਹਰਾਉਣ ਆਇਆ, ਉਹ ਜਿੱਤਣ ਨਹੀਂ ਆਇਆ ਹੈਗਾ। ਠੀਕ ਆ, ਜਿੱਤ ਤਾਂ ਆਮ ਆਦਮੀ ਪਾਰਟੀ ਪੱਕੀ, ਉਹ ਦੂਜੇ ਔਰ ਤੀਜੇ ਨੰਬਰ ਦੀ ਲੜਾਈ ਲਈ ਆਇਆ ਤੇ ਉਹ ਤਾਂ ਇੱਕ ਦੂਜੇ ਨੂੰ ਹਰਾਉਣ ਲਈ ਆਏ ਨੇ। ਦੇਖੋ, ਪਹਿਲੀ ਗੱਲ ਤਾਂ ਇਹ ਆ, ਜੇ ਉਹ ਆਇਆ ਕੈਂਡੀਡੇਟ ਬਣ ਕੇ, ਉਹ ਕੋਈ ਆ ਕੇ ਦੱਸਦਾ ਵੀ ਮੈਂ ਲੁਧਿਆਣੇ ਦੀ ਆਹ ਮੇਨ ਪ੍ਰੋਬਲਮ ਆ, ਮੈਂ ਇਹ ਹੱਲ ਕਰੂੰਗਾ, ਲੁਧਿਆਣੇ ਦੇ ਆਹ ਮੁੱਦੇ ਨੇ, ਮੈਂ ਉਹਨਾਂ ਨੂੰ ਹੱਲ ਕਰੂੰਗਾ। ਤੇ ਇਹਦਾ ਮਤਲਬ ਤਾਂ ਆਪਸ ਵਿੱਚ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਉਣੇ। ਬਿੱਟੂ ਨਾਲ ਗੱਲ ਕਰ ਲਿਓ ਤੁਸੀਂ, ਉਹ ਵੀ ਇਹੀ ਗੱਲ ਕਹਿੰਦਾ ਵਾ ਵੀ ਇਹ ਅਕਾਲੀ ਆਏ ਨੇ ਤੇ ਕਾਂਗਰਸ ਆਏ ਆ। ਜਿਹੜਾ ਬੰਦੇ ਨੂੰ ਐਡਾ ਕੁਛ ਪਾਰਟੀ ਨੇ ਦਿੱਤਾ, ਜਿਸ ਪਰਿਵਾਰ ਨੂੰ ਇੰਨਾ ਕੁਛ ਦਿੱਤਾ ਹੈਗਾ, ਤੁਸੀਂ ਇਹ ਦੱਸੋ ਬਿੱਟੂ ਦੀ ਕੀ ਕੰਟਰੀਬਿਊਸ਼ਨ ਪੋਲਿਟਿਕਸ ਦੇ ਵਿੱਚ ਹੈਗੀ? ਕੋਈ ਹੈ? ਸਿਰਫ ਇੰਨਾ ਹੀ ਇੱਕ ਬੇਅੰਤ ਸਿੰਘ ਦਾ ਪੋਤਾ ਵਾ। ਔਰ ਬੇਅੰਤ ਸਿੰਘ ਦਾ ਪੋਤਾ ਕੀ ਆ? ਪੰਜਾਬ ਦਾ ਘਾਣ ਕੀਤਾ, ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਵਾ। ਇਹ ਗੱਲਾਂ ਲੰਬਾ ਟਾਈਮ ਨਹੀਂ ਚੱਲਦੀਆਂ ਹੁੰਦੀਆਂ ਹੈਗੀਆਂ, ਲੋਕ ਹੁਣ ਸਮਝ ਚੁੱਕੇ ਨੇ। ਉਹ ਅੱਗੇ ਹੋਰ ਸੀਗੀਆਂ ਵੀ ਬਾਦਲ ਨੇ ਫਰੀਦਕੋਟ ਕੁਛ ਹੋਰ ਕਹਿਤਾ, ਅੰਮ੍ਰਿਤਸਰ ਕੁਛ ਹੋਰ ਕਹਿਤਾ, ਲੁਧਿਆਣੇ ਕੁਛ ਹੋਰ ਕਹਿਤਾ, ਤੇ ਲੋਕਾਂ ਨੇ ਉਹਨਾਂ ਦੀ ਗੱਲ ਮੰਨ ਲਈ। ਠੀਕ ਆ, ਹੁਣ ਬਹੁਤ ਸਿਆਣੇ ਨੇ ਲੋਕ। ਈਵਨ ਇੱਕ ਪਰਿਵਾਰ ਦੇ ਵਿੱਚ ਇੱਕ ਜਗ੍ਹਾ ਤੇ ਵੋਟਾਂ ਨਹੀਂ ਪੈਂਦੀਆਂ ਹੈਗੀਆਂ, ਤੇ ਜੇ ਕਿਤੇ ਬੰਦਾ ਕਿਤੇ ਹੋਰ ਫਿਰਦਾ ਤਾਂ ਬੱਚਿਆਂ ਦਾ ਪਤਾ ਨਹੀਂ ਸ਼ਾਇਦ ਉਹਨਾਂ ਦੀ ਵਿਚਾਰਧਾਰਾ ਕੀ ਹੈ, ਕਿੱਥੇ ਫਿਰਦੇ ਹੈਗੇ ਆ। ਇਸ ਕਰਕੇ ਆ ਵੀ ਬਿੱਟੂ ਉਹਨਾਂ ਦੇ ਪੱਲੇ ਕੋਈ ਹੈ ਨਹੀਂ ਕੁਛ ਵੀ, ਬੋਲਣ ਨੂੰ ਕੁਛ ਨਹੀਂ ਹੈਗਾ। ਠੀਕ ਆ, ਇੱਕ ਉਹ ਬੇਅੰਤ ਸਿੰਘ ਦਾ ਲਾਹਾ ਲੈ ਰਹੇ ਨੇ ਤੇ ਆ ਤੁਸੀਂ ਆਪ ਹੀ ਦੱਸ ਰਹੇ ਹੋ, ਰਾਜਾ ਵੜਿੰਗ ਕਹਿੰਦਾ ਮੈਂ ਉਹਨੂੰ ਹਰਾਉਣਾ, ਉਹ ਕਹਿੰਦਾ ਮੈਂ ਰਾਜਾ ਵੜਿੰਗ ਨੂੰ ਹਰਾਉਣਾ ਵਾ। ਪਰ ਹਰਾਉਂਦੇ ਰਹੋ ਤੇ ਲੋਕਾਂ ਨੇ ਇਹਦੇ ਵਿੱਚ ਬਾਜੀ ਮਾਰ ਜਾਣੀ ਹੈ, ਜਿੱਤ ਤਾਂ ਲੋਕਾਂ ਦੀ ਹੋਣੀ ਹੈ।
ਪਰ ਸਵਾਲ ਚੱਕ ਰਹੇ ਨੇ, ਵਿਰੋਧੀਆਂ ਦੇ ਸਵਾਲ ਨੇ ਇਹ, ਕਹਿੰਦੇ ਜੋ ਵਾਅਦੇ ਕੀਤੇ ਗਏ ਸੀ, ਬੀਬੀਆਂ ਦੀ ਗੱਲ ਕਰ ਲਈਏ, ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ ਕੀਤੇ ਗਏ ਸੀ, ਸਰਕਾਰ ਨਹੀਂ ਪੂਰੀ ਕਰ ਸਕੀ, 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ।
ਜਦੋਂ ਨਾ ਇੱਕ ਬੱਚਾ ਇੱਕ ਕਲਾਸ ਪੜ੍ਹਨ ਲੱਗਦਾ, ਫਿਰ ਪਹਿਲਾਂ ਉਹਦੇ ਪੇਪਰ ਆਉਂਦੇ ਨੇ ਆਪਣੇ ਸਤੰਬਰ ਦੇ ਵਿੱਚ, ਫਿਰ ਆਉਂਦੇ ਆ ਦਸੰਬਰ 'ਚ, ਫਾਈਨਲ ਐਗਜ਼ਾਮ ਆਉਂਦਾ ਆਪਣਾ ਮਾਰਚ ਵਿੱਚ। ਹਜੇ ਯਾਰ 2 ਸਾਲ ਦੀ ਪਰਫਾਰਮੈਂਸ ਆ ਤੇ ਤੁਸੀਂ ਇੱਕ ਬੀਬੀ ਵਾਲਾ ਸਵਾਲ ਤਾਂ ਵਾਰ-ਵਾਰ ਕਰ ਰਹੇ ਹੋ, ਜਿਹੜੇ ਕਰਤੇ ਰਹੇ ਹੋ ਵੀ ਦੱਸੋ। ਪੰਜਾਬ ਦੇ ਵਿੱਚ 90% ਲੋਕਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਇੱਕ ਵੱਡੀ ਗਰੰਟੀ ਸੀਗੀ ਨਾ, ਜਿੰਨੀਆਂ ਪੰਜ ਚਾਰ ਗਰੰਟੀਆਂ ਦਿੱਤੀਆਂ ਸੀਗੀਆਂ, ਸਾਰੀਆਂ ਗਰੰਟੀਆਂ, ਫਿਰ ਸਿਹਤ ਸਹੂਲਤਾਂ ਦੀ ਹੈਗੀ ਗਰੰਟੀ ਆ, 800 ਤੋਂ ਵੱਧ ਕਲੀਨਿਕ ਨੇ। ਮੈਂ ਕਿਸੇ ਨੂੰ ਕੀ ਕਹਿਣਾ ਜਾਂ ਮੈਂ ਕੋਈ ਸੁਣੀ ਸੁਣਾਈ ਗੱਲ ਕਰਾਂ, ਮੈਂ ਆਪਦੇ ਟੈਸਟ ਕਰਾ ਕੇ ਆਇਆ ਵਾਂ। ਠੀਕ ਆ, ਸਾਰੇ ਫ੍ਰੀ ਹੋਏ ਨੇ। ਅੱਜ ਤੋਂ 5 ਮਹੀਨੇ ਪਹਿਲਾਂ ਮੈਂ ਆਪਦੇ ਮੈਡੀਕਲ ਟੈਸਟ ਕਰਾਏ ਸੀਗੇ, ਉਹ 5500 ਰੁਪਏ ਹੋਏ ਸੀ। ਐਡੀ ਵੱਡੀ ਫੈਸਿਲਿਟੀ, ਮੈਡੀਕਲ ਫੈਸਿਲਿਟੀ ਹੋ ਗਈ ਆ। ਫਿਰ ਐਜੂਕੇਸ਼ਨ ਦੇ ਵਿੱਚ ਆ ਜਾਓ, ਸਿੱਖਿਆ ਦੇ ਖੇਤਰ ਵਿੱਚ ਕਿੱਡੀ ਵੱਡੀ ਕ੍ਰਾਂਤੀ ਆ ਰਹੀ ਆ। 1 ਲੱਖ ਤੋਂ ਵੱਧ ਆਪਣੀ ਕੀ ਆ ਬੱਚਿਆਂ ਦੇ ਸਰਕਾਰੀ ਸਕੂਲਾਂ ਦੀ ਸਟਰੈਂਥ ਵੱਧ ਗਈ ਆ ਤੇ ਕਿੰਨੇ ਵੱਡੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਧੀਆ ਰਿਜ਼ਲਟ ਆਏ ਨੇ। ਤੇ ਇੱਕ ਬੀਬੀਆਂ ਦੀ ਆ, ਬੀਬੀਆਂ ਦਾ ਭਗਵੰਤ ਮਾਨ ਜੀ ਸੀਐਮ ਪੰਜਾਬ ਨੇ ਇੱਕ ਵਾਅਦਾ ਕੀਤਾ। ਉਹ ਕਹਿੰਦਾ ਮੈਂ ਨਹੀਂ ਚਾਹੁੰਦਾ ਵੀ ਅੱਜ ਉਹਨਾਂ ਦਾ ਜਿਹੜਾ 1000 ਰੁਪਈਆ ਭੱਤਾ ਉਹ ਦੇ ਦਈਏ, 4 ਮਹੀਨੇ ਬਾਅਦ, 5 ਮਹੀਨੇ ਬਾਅਦ ਬੰਦ ਕਰ ਦਈਏ, ਵੀ ਜਿੱਦਣ ਲਾਗੂ ਹੋ ਗਿਆ ਫਿਰ ਪੱਕਾ ਸਾਰੀ ਉਮਰ ਲਈ ਮਿਲੂਗਾ।
ਤੇ ਹੋਰ ਦੱਸੋ ਤੁਸੀਂ ਕਿਹੜੀ ਪਰਫਾਰਮੈਂਸ ਆ? ਸੜਕਾਂ ਦਾ ਵਾ ਪੈਸਾ 8000 ਕਰੋੜ ਰੁਕਿਆ ਪਿਆ, ਜਿੱਦਣ ਆ ਗਿਆ ਸਾਰੀਆਂ
ਸਪੋਰਟਸ ਵਿੰਗ ਨੂੰ ਲੀਡ ਕਰ ਰਹੇ ਹੋ, ਪ੍ਰੈਜ਼ੀਡੈਂਟ ਲਾਇਆ ਤੁਹਾਨੂੰ। ਕੀ ਸਪੋਰਟਸ ਦੀਆਂ ਕੀ ਲੋੜਾਂ ਨੇ, ਕੀ ਉਮੀਦਾਂ ਨੇ ਸਰਕਾਰ ਤੋਂ? ਸਪੋਰਟਸ ਲਈ ਕੀ ਕਰਨਾ ਸਰਕਾਰ ਨੇ, ਕੀ ਤੁਹਾਡੀਆਂ ਵੀ ਲੋੜਾਂ ਹੋਣਗੀਆਂ ਸਪੋਰਟਸ ਦੇ ਲਈ?
ਸਭ ਤੋਂ ਜਿਹੜੀ ਵੱਡੀ ਲੋੜ ਆ ਜੀ, ਜਿਹੜੀ ਪੰਜਾਬ ਦਾ ਯੂਥ ਆ ਨਾ, ਜਿਹੜਾ ਮੋਬਾਈਲ 'ਚ ਵਿੱਚ ਜਾ ਵੜਿਆ ਤੇ ਹੋਰ ਆਪਣੇ ਲੈਪਟਾਪਾਂ 'ਚ ਜਾ ਵੜਿਆ ਵਾ, ਉਹਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ। ਤੇ ਜਿਹੜਾ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਮੇਰੀ ਜ਼ਿੰਮੇਵਾਰੀ ਤਾਂ ਇਹੀ ਆ, ਮੈਂ ਤਨਦੇਹੀ ਨਾਲ ਨਿਭਾਵਾਂ ਜਿਹੜੀਆਂ ਪੰਜਾਬ ਦੀਆਂ ਯੂਥ ਕਲੱਬਾਂ ਨੇ ਜਾਂ ਖੇਡ ਕਲੱਬਾਂ ਨੇ ਜਾਂ ਯੂਥ ਆ, ਉਹਨੂੰ ਖੇਡਾਂ ਦੇ ਨਾਲ ਕਿਵੇਂ ਜੋੜਨਾ ਹੈਗਾ। ਔਰ ਮੈਂ ਪਹਿਲਾਂ ਵੀ ਇਹੀ ਉਪਰਾਲੇ ਕਰਦਾ ਰਿਹਾ। ਦੂਜਾ ਪੰਜਾਬ ਦਾ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ। ਅੱਜ ਤੱਕ ਦੱਸੋ ਕਿਸੇ ਸਰਕਾਰ ਨੇ ਕੋਈ ਇਹੋ ਜਿਹਾ ਉਪਰਾਲਾ ਕੀਤਾ ਪੰਜਾਬ ਦੀ ਜਵਾਨੀ ਨੂੰ? ਹਾਂ, ਖੇਡਾਂ ਕਰਾਉਂਦੇ ਸੀ ਕਿਤੇ ਨਾ ਕਿਤੇ, ਪਰ ਇਹਦੇ ਵਿੱਚ ਪ੍ਰਾਈਜ਼ ਮਨੀ ਆ ਜਿਹੜੀ, ਠੀਕ ਹੈ, ਜਿਹੜਾ ਕਿਸੇ ਪਲੇਅਰ ਨੂੰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਹੱਕ ਮਿਲਣਾ, ਉਹ ਸਰਕਾਰ ਦਾ ਸਭ ਤੋਂ ਵੱਡਾ ਤੇ ਵਧੀਆ ਉਪਰਾਲਾ ਹੈਗਾ ਵਾ। ਫਿਰ ਉਹਨਾਂ ਨੇ ਦੇਖੋ ਹੁਣ ਕਿੰਨੀ ਐਸਟ੍ਰੋਟਰਫ ਲੱਗ ਰਹੀਆਂ ਨੇ, ਕਿੰਨੇ ਸਿੰਥੈਟਿਕ ਟਰੈਕ ਲੱਗ ਰਹੇ ਨੇ ਹੈਗੇ, ਬੜਾ ਵਧੀਆ ਸਰ ਪੱਧਰ 'ਤੇ ਕੰਮ ਹੋ ਰਿਹਾ। ਤੇ ਬਾਕੀ ਇਹ ਆ ਵੀ ਟਾਈਮ ਥੋੜ੍ਹਾ ਜਿਹਾ, 2 ਸਾਲ ਹੋਏ ਨੇ, 3 ਸਾਲ ਬਾਅਦ ਹੋਊਗਾ। ਅਸੀਂ ਤਾਂ ਇੱਕੋ ਹੀ ਵਾਅਦਾ ਕਰਦੇ ਹਾਂ ਵੀ 27 ਦੇ ਵਿੱਚ ਅਸੀਂ ਇਹ ਕਹਾਂਗੇ, ਤੁਸੀਂ ਜਿਹੜਾ ਅਸੀਂ 22 'ਚ ਚੋਣ ਮੈਨੀਫੈਸਟੋ ਦਿੱਤਾ ਸੀ, ਉਹ ਮੂਹਰੇ ਰੱਖ ਲਿਓ। ਹਰ ਵੋਟਰ ਨੂੰ ਹੱਕ ਆ, ਮੂਹਰੇ ਰੱਖ ਕੇ ਪੂਰਾ ਉਹਨੂੰ ਦੇਖ ਲਿਓ, ਫਿਰ ਸਾਨੂੰ ਸਵਾਲ ਕਰਿਓ ਵੀ ਆਹ ਭਾਈ 9 ਨੰਬਰ ਨਹੀਂ ਤੁਸੀਂ ਮੰਗ ਪੂਰੀ ਕੀਤੀ, 10 ਨਹੀਂ ਕੀਤੀ। ਜਿੰਨੀਆਂ ਡਿਮਾਂਡਸ ਉਹਦੇ ਵਿੱਚ ਜਾਂ ਜਿੰਨੇ ਚੋਣ ਮੈਨੀਫੈਸਟੋ ਵਾਅਦੇ ਕੀਤੇ ਸੀ, ਕੱਲਾ ਕੱਲਾ ਵਾਅਦਾ ਪੂਰਾ ਹੋਊਗਾ। ਹਾਂ, ਫਿਰ ਤੁਸੀਂ ਚੋਣ ਮੈਨੀਫੈਸਟੋ ਚੱਕਿਓ 2012 ਚ ਅਕਾਲੀਆਂ ਵਾਲਾ, ਜਿਹੜੇ ਅਕਾਲੀ ਵਾਅਦੇ ਕਰਕੇ ਆਏ ਸੀਗੇ, ਜਿਹੜੇ ਕਹਿੰਦੇ ਲੁਧਿਆਣੇ ਦੇ ਉੱਪਰ ਦੀ ਰਿੰਗ ਰੋਡ ਬਣਾ ਦਾਂਗੇ, ਲੁਧਿਆਣੇ ਦੀ ਮੈਂ ਗੱਲ ਕਰਦਾ ਵਾਂ, ਠੀਕ ਆ, ਲੁਧਿਆਣੇ ਤੇ ਮੈਟਰੋ ਚਲਾ ਦਾਂਗੇ, ਕਿੱਥੇ ਤੁਹਾਡੀ ਮੈਟਰੋ ਆ, ਕਿੱਥੇ ਰਿੰਗ ਰੋਡ ਆ? ਫਿਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਸਰਕਾਰ ਜਦੋਂ ਆਈ ਆ 17 ਦੇ ਵਿੱਚ, ਉਹ ਕਿੰਨੇ ਕਿੰਨੇ ਵਾਅਦੇ ਕਰਕੇ ਆਏ ਸੀਗੇ, ਕਿੱਥੇ ਗਿਆ ਸੈਂਟਰ ਸਿਟੀ? ਸੈਂਟਰ ਸਿਟੀ ਜਿਹੜਾ ਬਣਨਾ ਸੀ, ਸਿਟੀ ਸੈਂਟਰ ਬਣਨਾ ਸੀਗਾ, ਉਹ ਘੁਟਾਲਿਆਂ 'ਚ ਫਸ ਗਿਆ, ਉਹ ਕਿੰਨਾ ਪੈਸਾ ਬਰਬਾਦ ਹੋ ਗਿਆ ਯਾਰ। ਤੇ ਕੋਈ ਇੱਕ ਕੰਮ ਦੱਸ ਦੇਣ। ਫਿਰ ਤੁਸੀਂ ਸਪੋਰਟਸ ਦੀ ਗੱਲ ਕੀਤੀ ਆ, ਠੀਕ ਆ।
ਕਰੋੜਾਂ ਦੇ ਵਿੱਚ ਅਨਾਉਂਸਮੈਂਟਾਂ, ਪੈਸੇ ਕੋਈ ਨਹੀਂ।
ਹਾਂ, ਜਿਹੜਾ ਮਿਲਿਆ ਬਿਕਰਮਜੀਤ ਖਾਲਸੇ ਦਾ 3 ਲੱਖ ਸੀ, ਉਹ ਆਇਆ ਵੀ ਨਹੀਂ ਸੀ। ਉਹ 3 ਲੱਖ ਰੁਪਇਆ ਮੈਂ ਉਹਦਾ ਦੇਣਦਾਰ, ਮਤਲਬ ਰਿਣੀ ਆ ਉਹਦਾ। ਤੇ ਇੱਕ ਮਜੀਠੀ ਨੇ 2.5 ਲੱਖ ਰੁਪਏ ਦਿੱਤਾ ਸੀਗਾ ਤੇ ਗਾਬੜੀ ਸਾਨੂੰ ਦਿੱਤਾ ਸੀ। ਮੀਨਜ਼ ਮੈਂ 11-12 ਲੱਖ ਰੁਪਏ ਇਹਨਾਂ ਦਾ ਮਿਲਿਆ। ਉਦੋਂ ਇਲਾਵਾ 8 ਕਰੋੜ ਤੋਂ ਵੱਧ ਦੀ ਅਨਾਉਂਸਮੈਂਟ ਆ ਇੱਥੇ। ਤੇ ਅਸਾਂ ਫਿਰ ਆ ਜਾਓ ਜਰਖੜ ਵਾਲਿਆਂ ਤੇ ਡਿਪੈਂਡ ਕਰਦਾ, ਸਾਡੇ ਵਰਗੇ ਗਰੀਬ ਬੰਦਿਆਂ ਤੇ। ਅਸੀਂ ਐਸਟ੍ਰੋ ਟਰਫ ਆਪਦੀ ਜਿਹੜੀ ਰਿਟਾਇਰਮੈਂਟ ਸੀ ਬਿਜਲੀ ਬੋਰਡ ਦੀ, ਉਹਨਾਂ ਪੈਸੇ ਨਾਲ ਲਾਤੀ। ਅੱਜ ਜਰਖੜ ਦੀ ਜੇ ਪਹਿਚਾਣ ਆ, ਜਰਖੜ ਦਾ ਨਾਮ ਆ, ਤੇ ਜਾਂ ਜਰਖੜ ਸਟੇਡੀਅਮ ਦਾ, ਜਰਖੜ ਸਟੇਡੀਅਮ ਦੇ ਉੱਤੇ 6 ਕਰੋੜ ਤੋਂ ਵੱਧ ਰੁਪਏ ਲੱਗ ਗਿਆ। ਸਾਰਾ ਫਰੈਂਡਲੀ ਸਰਕਲ ਤੋਂ, ਕਮਿਊਨਿਟੀ ਐਫਰਟ ਦੇ ਨਾਲ, ਉਸ ਵਾਹਿਗੁਰੂ ਦਾਤੇ ਦੀ ਰਹਿਮਤ ਨਾਲ, ਲੋਕਾਂ ਦੀਆਂ ਦੁਆਵਾਂ ਦੇ ਨਾਲ ਕੀਤਾ। ਜੇ ਮੇਰਾ ਖਿਆਲ ਆ ਪੰਜਾਬ ਦੇ ਹਰ ਪਿੰਡ 'ਚ ਸਾਡੇ ਵਰਗਾ ਗਰੀਬ ਜਿਹਾ ਬੰਦਾ ਉੱਠ ਖੜ੍ਹੇ, ਸਟੇਡੀਅਮ ਬਣ ਜਾਵੇ, ਤਾਂ ਜਿਹੜੀ ਆ ਡਰੱਗ ਦੀ ਸਮੱਸਿਆ, ਜਿਹਦੇ ਪਿੱਛੇ ਸਰਕਾਰਾਂ ਕਦੇ ਢਹਿ ਜਾਂਦੀਆਂ ਤੇ ਕਦੇ ਬਣ ਜਾਂਦੀਆਂ ਨੇ, ਇਹ ਰਹਿਣੀ ਨਹੀਂ। ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਨਸ਼ਾ ਵਾ, ਉਹ ਸਪੋਰਟਸ ਆ। ਠੀਕ ਆ, ਜੇ ਜਰਖੜ ਵਰਗਾ ਸਟੇਡੀਅਮ ਬਣ ਗਿਆ, ਜਰਖੜ ਵਰਗੀ ਸਪੋਰਟਸ ਐਕਟੀਵਿਟੀ ਜਿਹੜੀ 24 ਘੰਟੇ ਚੱਲਦੀ ਆ, ਉਹ ਹੋ ਜੇ, ਤੇ ਪੰਜਾਬ ਸਵਰਗ ਬਣ ਜੂ, ਕਿਸੇ ਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਪੈਣੀ ਹੈਗੀ।
ਤੇ ਕੋਈ ਚੰਗਾ ਕੰਮ ਕਰਦਾ, ਔਕੜਾਂ ਬਹੁਤ ਆਉਂਦੀਆਂ ਨੇ।
ਆਈਆਂ ਨੇ ਤੁਹਾਡੇ ਸਾਹਮਣੇ। ਅਸੀਂ ਸਟੇਡੀਅਮ ਬਣਾਉਣ ਤੋਂ ਪਹਿਲਾਂ ਬੁਰੀ ਤਰ੍ਹਾਂ ਇੰਟਰੋਗੇਟ ਹੋਏ ਹਾਂ। ਹੁਣ ਸਾਡੀਆਂ ਲੱਤਾਂ ਖਿੱਚਣ ਵਾਲੇ ਕਿੰਨੇ ਨੇ। ਪਿੰਡ ਜਾ ਕੇ ਗੱਲ ਕਰ ਲਓ, ਕੋਈ ਚੋਰ ਕਹਿੰਦਾ, ਕੋਈ ਡਾਕੂ ਕਹਿੰਦਾ, ਲੁਟੇਰਾ ਕਹਿੰਦਾ, ਪਰ ਅਸੀਂ ਇੱਕ ਵਾਹਿਗੁਰੂ ਦੀ ਰਹਿਮਤ ਦੇ ਨਾਲ ਲੱਗੇ ਹੋਏ ਹਾਂ। ਲੋਕਾਂ ਨੂੰ ਸਾਡਾ ਕੰਮ ਬੋਲਦਾ। ਤੇ ਜੇ ਆਮ ਆਦਮੀ ਪਾਰਟੀ ਨੇ 17 'ਚ ਆਪਣਾ ਨੂੰ ਟਿਕਟ ਦੀ ਆਫਰ ਕੀਤੀ ਸੀ ਹਲਕਾ ਦੱਖਣੀ ਤੋਂ, ਤੇ ਅਸੀਂ ਕਿਹੜਾ ਕੋਈ ਇੱਥੇ ਅਮੀਰਜ਼ਾਦੇ ਆ, ਸਾਡਾ ਕੰਮ ਦੇਖ ਕੇ ਕੀਤੀ ਸੀ। ਐਤਕੀ ਉਹਨਾਂ ਨੇ ਕਿਹਾ ਸੀਗਾ, ਐਤਕੀ ਚਲੋ ਮੇਰਾ ਮਨ ਨਹੀਂ ਸੀਗਾ ਵੀ ਨਹੀਂ ਲੜਨਾ ਚਾਹੁੰਦੀ। ਜੇ ਕੋਈ ਐਡੀ ਐਡੀਆਂ ਆਫਰਾਂ ਕਰਦੇ ਆ ਪਾਰਟੀਆਂ ਤੇ ਤੁਹਾਡੇ ਕੰਮ ਕਰਕੇ ਕਰਦੇ ਆ। ਹਮੇਸ਼ਾ ਹੀ ਕਿਸੇ ਵੀ ਇਨਸਾਨ ਦਾ ਕੰਮ ਬੋਲਦਾ। ਔਰ ਮੈਂ ਤਾਂ ਇਹ ਕਹਿਣਾ, ਕਿਸੇ ਵੀ ਇਨਸਾਨ ਨੂੰ ਸਮਾਜ ਲਈ, ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੀਦਾ। ਇਕੱਲੀ ਸਪੋਰਟਸ ਨਹੀਂ, ਬੜੇ ਫੀਲਡ ਹੈਗੇ ਆ, ਹਰ ਫੀਲਡ 'ਚ ਕੋਈ ਨਾ ਕੋਈ ਸੇਵਾ ਕਰਨੀ ਚਾਹੀਦੀ ਆ। ਉਹ ਸਾਡਾ ਮੁੰਡਾ ਗੁਰਪ੍ਰੀਤ ਮਿੰਟੂ, ਉਹ ਮਨੁੱਖਤਾ ਦੀ ਸੇਵਾ ਵਾਲਾ, ਉਹ ਚਲੋ ਸਾਡਾ ਮਿੱਤਰ ਸੀ, ਦੇਖੋ ਕਿੰਨਾ ਵਧੀਆ ਉਪਰਾਲਾ ਕਰ ਰਿਹਾ। ਜੇ ਸਾਰੇ ਬੰਦੇ ਇੱਦਾਂ ਉਪਰਾਲੇ ਕਰਨ। ਹੁਣ ਮੀਡੀਆ 'ਚ ਮੈਂ ਆਇਆ ਸੀ, ਮੈਂ 15-20 ਸਾਲ ਸੇਵਾ ਕੀਤੀ ਹੈ ਮੀਡੀਆ ਦੇ ਸਿਰ 'ਤੇ, ਮੈਂ 16 ਕੰਟਰੀ ਦੇਖੇ ਨੇ। ਮੈਨੂੰ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ, ਤੁਹਾਡੇ ਵਰਗੇ ਮੁੰਡੇ ਪਿੰਡ 'ਚੋਂ ਹੀ ਉੱਠ ਕੇ ਮੀਡੀਆ ਦੀ ਸੇਵਾ ਕਰਨ, ਬੜੀ ਵਧੀਆ ਗੱਲ ਆ। ਮੀਡੀਆ ਤੁਹਾਨੂੰ ਪਤਾ ਹੀ ਹੈ, ਪੰਜਾਬੀ ਮੀਡੀਆ 'ਚ ਮਿਲਦਾ ਕੀ ਆ? ਠੀਕ ਆ। ਤੇ ਪਰ ਜਿਹੜੀ ਸੇਵਾ ਵਾ, ਇਹ ਸੇਵਾ ਨੇ ਖਬਰਾਂ ਤੁਹਾਨੂੰ ਕਿੱਥੇ ਲੈ ਜਾਣਾ, ਪਰਮਾਤਮਾ ਨੇ ਤੁਹਾਨੂੰ ਕਿਸ ਮੁਕਾਮ ਤੇ ਪਹੁੰਚਾ ਦੇਣਾ।
ਲਾਸਟ ਆਪਾਂ ਚੋਣਾਂ ਤੇ ਆਉਂਦੇ ਆ, ਕੀ ਆਵਾਜ਼ ਆ ਲੋਕਾਂ ਦੀ ਫਿਰ ਇਸ ਵਾਰ ਲੁਧਿਆਣਾ ਤੋਂ?
ਆਮ ਆਦਮੀ ਪਾਰਟੀ ਜੀ ਮਿਨੀਮਮ 8 ਤੋਂ 9 ਸੀਟਾਂ ਜਿੱਤੂ ਜੇ ਮਾੜੀ ਪਰਫਾਰਮੈਂਸ ਹੋਈ ਤੇ। ਪਰ ਮੈਂ ਉੱਦਾਂ ਦੱਸ ਰਿਹਾ ਵੀ ਲੋਕਾਂ ਦਾ ਜੋ ਮੈਂ ਐਨਾਲਿਸਿਸ ਕੀਤਾ, ਪਾਰਟੀ ਦਾ ਵੱਧ ਦਾਅਵਾ ਹੋ ਰਿਹਾ 13 ਸੀਟਾਂ, ਔਰ ਥੋੜ੍ਹਾ ਜਿਹਾ ਦਿਨ ਪਏ ਨੇ, ਜਦੋਂ ਲਹਿਰ ਚੱਲ ਗਈ ਤਾਂ 13-0 ਵੀ। ਲੁਧਿਆਣੇ ਦੇ ਵਿੱਚੋਂ ਪੱਪੀ ਜੀ ਲੱਖ ਵੋਟ ਤੇ ਜਿੱਤਣਗੇ, ਅੱਜ ਇੱਥੇ ਨੋਟ ਕਰ ਲਓ। ਤੇ ਜਿਹੜਾ ਮੁਕਾਬਲਾ ਵਾ ਦੂਜਾ, ਤੀਜਾ, ਚੌਥੇ ਦਾ ਉੱਧਰ ਹੋ ਰਿਹਾ ਵਾ, ਤੇ ਇੱਥੋਂ ਵੱਡੀ ਜਿੱਤ ਹੋਊਗੀ। ਫਰੀਦਕੋਟ 'ਚ ਆਰਾਮ ਨਾਲ ਵੱਡੀ ਜਿੱਤ ਹੋਊਗੀ, ਖੁੱਡੀਆਂ ਸਾਹਿਬ ਬਠਿੰਡੇ ਤੋਂ ਵੱਡੀ ਜਿੱਤ ਹਾਸਲ ਕਰਨਗੇ, ਆਪਣਾ ਮੀਤ ਹੇਅਰ ਸੰਗਰੂਰ ਤੋਂ ਜਿੱਤ ਹਾਸਲ ਕਰਨਗੇ। ਪਤਾ ਲੱਗ ਜਾਂਦਾ, ਲੋਕਾਂ ਦੀ ਆਵਾਜ਼ ਆ ਜਾਂਦੀ ਹੈ ਉਹਨਾਂ ਏਰੀਆ ਦੇ ਵਿੱਚੋਂ। ਯਾਰ ਤੁਸੀਂ ਦੇਖਿਓ ਸਹੀ ਹਜੇ, ਕਿਉਂਕਿ ਮੰਦਾ
ਭਾਜਪਾ ਦੀ ਗੱਲ ਕਰ ਲਈਏ, ਭਾਜਪਾ ਦਾ ਲਗਾਤਾਰ ਵਿਰੋਧ ਵੀ ਹੋਇਆ, ਕਿਸਾਨ ਵੀ ਡਟੇ ਰਹੇ ਦਿੱਲੀ ਬਾਰਡਰਾਂ ਤੇ, ਕਈ ਕਿਸਾਨਾਂ ਨੇ ਸ਼ਹਾਦਤ ਵੀ, ਹਾਂ, ਸਭ ਤੋਂ ਜ਼ਿਆਦਾ ਜੇ ਗੱਲ ਕਰ ਲਈਏ ਲੋਕਾਂ ਦੇ ਅੱਥਰੂ ਗੈਸ ਵੀ ਗੋਲੇ ਸੁੱਟੇ ਗਏ, ਆਪਣੀਆਂ ਮੰਗਾਂ ਲੈਣ ਦੇ ਲਈ ਗਏ ਦਿੱਲੀ ਬਾਰਡਰਾਂ ਤੇ, ਪਰ ਅੱਗੇ ਨਹੀਂ ਜਾਣ ਦਿੱਤੇ। ਕੀ ਲੱਗਦਾ ਭਾਜਪਾ ਦੀ ਸਥਿਤੀ ਕੀ ਲੱਗਦੀ ਹੈ? ਲਗਾਤਾਰ ਵਿਰੋਧ ਵੀ ਹੋ ਰਿਹਾ ਸੀ ਪੰਜਾਬ ਦੇ ਵਿੱਚ।
ਜੇ ਭਾਜਪਾ ਨੇ ਬਾਰਡਰ ਨਹੀਂ ਪਾਰ ਕਰਨ ਦਿੱਤਾ ਤੇ ਇੱਕ ਹੁਣ ਜਿਹੜੇ ਪਿੰਡਾਂ ਵਾਲੇ ਉਹ ਪਿੰਡਾਂ 'ਚੋਂ ਨਹੀਂ ਵੜਨ ਦੇ ਰਹੇ ਭਾਜਪਾ ਨੂੰ। ਠੀਕ ਆ, ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਤੇ ਭਾਜਪਾ ਨੂੰ ਕਿਸੇ ਪਿੰਡ 'ਚੋਂ ਦੋ ਪੈਣੀਆਂ, ਕਿਸੇ 'ਚੋਂ ਚਾਰ ਪੈਣੀਆਂ ਨੇ, 25 ਤੋਂ ਵੱਧ ਵੋਟਾਂ ਨਹੀਂ ਪੈਣੀਆਂ ਹੈਗੀਆਂ। ਹਾਂ, ਇਹ ਜਿੰਨੇ ਪੇਂਡੂ ਏਰੀਏ ਨੇ, ਇਹ ਪੰਜਵੇਂ ਨੰਬਰ ਤੇ, ਚੌਥੇ ਨੰਬਰ ਤੇ, ਇਹ ਤੋਂ ਵੱਧ ਇਹਨਾਂ ਦੀ ਪਰਫਾਰਮੈਂਸ ਨਹੀਂ ਹੋਣੀ ਹੈਗੀ। ਠੀਕ ਆ, ਸ਼ਹਿਰਾਂ 'ਚ ਇੱਕ ਮੰਦਰ ਦਾ ਮੁੱਦਾ ਹੈਗਾ ਇਹਨਾਂ ਕੋਲੇ ਵੀ ਅਸੀਂ ਮੰਦਰ ਬਣਾਇਆ। ਧਰਮ ਦੀ ਰਾਜਨੀਤੀ ਹਮੇਸ਼ਾ ਹੀ ਘਾਤਕ ਘਾਤਕ ਹੁੰਦੀ ਆ। ਟਰੰਪ ਨੇ ਖੇਡੀ ਸੀ ਉੱਥੇ, ਠੀਕ ਆ, ਤੇ ਟਰੰਪ ਮੂਧੇ ਮੂੰਹ ਡਿੱਗਿਆ। ਠੀਕ ਆ, ਠੀਕ ਆ, ਥੋੜ੍ਹਾ ਬਹੁਤਾ ਟਾਈਮ ਚੱਲ ਜਾਂਦੀ ਆ। ਆਹ ਤੁਸੀਂ ਦੇਖ ਲਓ, ਓਵਰਆਲ ਜੋ ਇੰਡੀਆ 'ਚ ਪਰਫਾਰਮੈਂਸ ਆਉਣੀ ਆ ਭਾਜਪਾ ਦੀ ਐਤਕੀ, ਬਹੁਤੀ ਵਧੀਆ ਨਹੀਂ ਆਉਣੀ ਹੈਗੀ। ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਲੋਕ ਬਹੁਤ ਜਾਗਰੂਕ ਹੋ ਚੁੱਕੇ ਨੇ ਤੇ ਭਾਜਪਾ ਨਹੀਂ ਖੜਨੀ ਹੈਗੀ।
ਤੇ ਵਾਹਿਗੁਰੂ ਕਿਰਪਾ ਕਰੇ ਵੀ ਆਮ ਆਦਮੀ ਪਾਰਟੀ।
ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਸਾਨੂੰ।
Thank you ਜੀ, ਬਹੁਤ ਮਿਹਰਬਾਨੀ, ਵਾਹਿਗੁਰੂ ਰਹਿਮਤ ਰੱਖੇ।
ਸਪੋਰਟਸ ਵਿੰਗ ਦੇ ਪ੍ਰਧਾਨ ਜਗਰੂਪ ਸਿੰਘ ਜਰਖੜ ਦੇ ਨਾਲ ਗੱਲਬਾਤ ਕੀਤੀ ਵੱਖ-ਵੱਖ ਮੁੱਦਿਆਂ ਤੇ। ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਨੇਰੀ ਚੱਲੇਗੀ, ਆਮ ਆਦਮੀ ਪਾਰਟੀ ਦਾ ਉਮੀਦਵਾਰ ਅਸ਼ੋਕ ਪਾਰਸ਼ਰ ਪੱਪੀ ਲੁਧਿਆਣਾ ਤੋਂ ਵਿਨ ਕਰੇਗਾ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਸਾਥੀ ਜਸਵੀਰ ਗੁਰਮ ਦੇ ਨਾਲ ਵਿੱਕੀ ਜਰਖੜ ਦੀ ਖਾਸ।